ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਬਾਈ ਸੂਣ ਦੀਆਂ ਬਿਲਕੁਲ ਤਿਆਰੀਆਂ ਚ ਤੇ ਇੱਕ ਗੱਭਣ ਆ ਬਾਈ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ, ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ ਡਾਕਟਰ ਬਾਈ। ਕੰਮਕਾਰ ਬਾਈ ਪ੍ਰਮਾਤਮਾ ਦੀ ਕਿਰਪਾ ਪੂਰੀ ਆਈ ਜਾਂਦਾ ਮਾਲ ਵਿਕੀ ਜਾਂਦਾ ਵੀਰੇ ਵਧੀਆ।
ਠੀਕ ਹੈ, ਠੀਕ ਆ। ਮੁੱਲ ਬਹੁਤ ਜਾਇਜ਼ ਹੁੰਦੇ ਆਪਣੇ।
ਮੁੱਲ ਡਾਕਟਰ ਐ ਹੁੰਦਾ ਬਾਈ ਯਾਰ, ਵੇਚਣ ਵਾਲਾ ਹੀ ਮੁੱਲ ਕਰੀਦਾ। ਹੁਣ ਉਦੋਂ ਤੂੰ ਮੰਨ ਕੇ ਤੇਰੇ ਪਿੰਡ ਤੋਂ ਮੇਰੇ ਪਿੰਡ ਦਾ ਰਸਤਾ ਵੱਧ ਤੋਂ ਵੱਧ ਦਸ ਪੰਦਰਾਂ ਮਿੰਟ ਦਾ ਹੋਊਗਾ ਹਨਾ, ਤੇ ਤੂੰ ਬਸ ਵੀਡੀਓ ਪਾ ਕੇ ਗਿਆ ਹੀ ਹੋਇਆ, ਘਰੇ ਨਹੀਂ ਪਹੁੰਚਿਆ ਵੀ ਮੈਂ ਤਿੰਨ ਗਾਈਆਂ ਉਹਦੀ ਦੇ ਦੂੰਗਾ, ਇੱਕ ਗਾਂ ਰਹਿ ਗਈ ਸੀ।
ਹੂੰ
ਉਹ ਬੰਦੇ ਕਹਿੰਦੇ ਅਸੀਂ ਆਵਾਂਗੇ, ਆ ਕੇ ਵੇਖ ਕੇ ਲੈ ਗਏ, ਉਹ ਵੀ ਵੀਡੀਓ ਦੇਖਣਗੇ ਹਨਾ।
ਹੂੰ ਹੂੰ ਹੂੰ
ਹੁਣ ਕੋਈ ਪ੍ਰੋਬਲਮ ਨਹੀਂ, ਜਿਵੇਂ ਗੱਲ ਕਹੀ ਉਵੇਂ ਨਿਕਲੀ ਹੈ ਬਾਈ ਯਾਰ।
ਠੀਕ ਆ।
ਹਾਂ
ਵੱਡੀ ਗੱਲ ਮੁੱਲ ਤੇ ਖੜਦੀ ਆ, ਮੁੱਲ ਜਾਇਜ਼।
ਹਾਂ, ਮੁੱਲ ਤੇ ਲਾ ਲਾ ਸਾਨੂੰ ਐ ਹੁੰਦਾ ਵੀ ਮਾਲ ਆਉਣ ਜਾਣ ਨਾਲ ਦਿਹਾੜੀ ਬਣੀ ਹੈ, ਬਸ ਆਹੀ ਕੁਛ ਹੁੰਦਾ ਇਹਦੇ ਵਿੱਚ ਬਾਈ, ਹੋਰ ਤਾਂ ਕੋਈ ਬਾਲੀ ਵੱਡੀ ਗੱਲ ਨਹੀਂ ਹੈਗੀ।
ਹੂੰ ਹੂੰ ਨਹੀਂ ਜਾਇਜ਼ ਆ ਗੱਲ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਬਾਈ ਇਹ ਦੂਜੇ ਸੂਏ ਸੂਈ ਆ।
ਪਹਿਲਾਂ ਬਾਈ ਦੀਪੇ ਨਾਮ ਤੇ ਐਡਰੈਸ ਬੋਲ ਦੇ ਬਾਈ। ਸੌਰੀ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ।
ਹੂੰ ਠੀਕ ਆ।
ਪਿੰਡ ਬਾਈ ਸੈਦੋ ਗਿਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਹੂੰ ਹੂੰ ਠੀਕ ਆ। ਨੇੜੇ ਪਿੰਡ ਬਾਈ?
ਨੇੜੇ ਬਾਈ ਆਪਾਂ ਨੂੰ ਭਾਗੀ ਵਾਲੇ ਰਹਿ ਗਏ, ਭਾਗੀ ਵਾਲੀ ਸੜਕ ਤੇ ਆਪਣਾ ਘਰ ਆ।
ਹੂੰ
ਇੱਧਰ ਨਿਹਾਲ ਸਿੰਘ ਵਾਲਾ, ਮਧੇ, ਅਲਕੜੇ ਤੇ ਭਦੌੜ ਰਹਿ ਗਏ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਕਿਹੜਾ ਸੂਆ ਸੂਈ ਹੈ ਦੀਪੇ ਫਿਰ?
ਡਾਕਟਰ ਇਹ ਦੂਜੇ ਸੂਏ ਸੂਈ ਆ।
ਕਦੋਂ ਸੂਈ ਹੈ?
ਠੀਕ ਹੈ, ਇਹ ਮਾਲਕਾਂ ਦੇ ਘਰੇ ਕੱਲੂ ਹੀ ਗਾਂ ਸੀਗੀ, ਆਪਣੇ ਕੋਲ ਆਈ ਨੂੰ ਅੱਜ ਹੋ ਗਏ ਹੋਣਗੇ ਬਾਈ ਪੰਜ ਦਿਨ।
ਠੀਕ ਆ, ਠੀਕ ਆ।
ਤਾਜੀ ਸੂਈ ਸੀ, ਜੇਰ ਉਹਨਾਂ ਦੇ ਘਰੇ ਪਈ ਆ, ਵੀਡੀਓ ਬਣਾਈ ਵੀ ਆਪਣੀ ਪ੍ਰੋਪਰਲੀ।
ਹੂੰ ਹੂੰ ਠੀਕ ਹੈ।
ਠੀਕ ਆ। ਮਗਰ ਬਾਈ ਐਰ ਸ਼ੇਰ ਵੱਛੀ ਆ ਬੈਡ ਦੀ।
ਵੱਛੀ ਲਿਆਓ, ਇਹਨੂੰ ਦਿਖਾਈਏ ਪਹਿਲਾਂ।
ਹਾਂ, ਆਹ ਵੱਛੀ ਆ ਬਾਈ ਐਰ ਸ਼ੇਰ।
ਵੱਛੀ ਬਹੁਤ ਚੰਗੀ ਆ, ਫੇਸ ਬੜਾ ਪਿਆਰਾ, ਰੰਗ ਰੂਪ ਵੱਛੀ ਦਾ ਬਹੁਤ ਚੰਗਾ।
ਹਾਂ, ਉਹ ਅੱਜ ਦਾ ਭਾਗਾਂ ਵਾਲਿਆਂ ਨੇ ਕਿਰਪਾ ਹੀ ਇਹੋ ਜਿਹੀ ਹੋਈ, ਅੱਗੇ ਤਾਂ ਬੱਚੇ ਹੁੰਦੇ ਯਾਰ।
ਹੂੰ
ਆਹ ਵੀ ਵੱਛੀ ਆ, ਆਹ ਤੜਕੇ ਸੂਈ ਹੈਗੀ ਦੋ ਕੁ ਵਜੇ, ਇਹ ਵੀ ਵੱਛੀ ਆ।
ਹੂੰ ਇਹ ਵੀ ਵੱਛੀ ਆ। ਠੀਕ ਆ,
ਇੱਕ ਹੁਣ ਸੂਈ ਜਾਂਦੀ ਆ, ਨਹੀਂ ਪਤਾ ਉਹ ਵੀ ਵੱਛੀ ਦੇ ਦੇ ਯਾਰ।
ਉਹ ਵੀ ਵੱਛੀ ਦੇ।
ਹਾਂ, ਐਤਕੀ ਤਾਂ ਕਮਾਲ ਹੀ ਕਰਤੀ ਆ ਕਿ ਨਹੀਂ, ਬੱਚੇ ਹੀ ਹੁੰਦੇ ਆ ਸਾਰੀਆਂ ਵੀਡੀਓ 'ਚ ਯਾਰ।
ਠੀਕ। ਹੂੰ ਤੇ ਕਿੰਨਾ ਬੌਲਾ ਜਾਣੀ ਕਿ ਹੁਣ ਤਿਆਰ ਆ ਬਾਈ?
ਬੋਲਾ ਡਾਕਟਰ ਇਹਦੇ ਥੱਲੇ ਹੁਣ ਬੋਲਾ ਮੰਨ ਲੈ ਬੰਦਾ, ਦੁੱਧ ਮੰਨ ਲੈ ਯਾਰ। ਆਪਾਂ ਕੰਮ ਕਰਦੀ ਰੁੱਤ ਆ ਬਾਈ, ਭਕਾਈ ਕਰਾ ਕੇ ਯਾਰ ਰਾਜੀ ਨਹੀਂ ਕਿਸੇ ਦੀ।
ਓਕੇ ਬਾਈ।
ਠੀਕ ਹੈ ਨਾ।
ਹੂੰ
ਡੰਗ ਤੋਂ ਡੰਗ ਬੰਦਾ ਦੋ ਡੰਗ ਪੀੜੀ ਡਾ ਕੇ ਚੋਵੇ, ਗੰਢ ਮਰੋੜਾ ਕੋਈ ਵੀ ਮੰਨ ਕੇ ਚੱਲ ਭੂਰ ਸ਼ਰਲਾ ਛਿੱਟੀ ਹੋਈ, ਆਪਾਂ ਬਾਈ ਜ਼ਿੰਮੇਵਾਰ ਹੋਵਾਂਗੇ ਬੈਡ ਦੇ।
ਹੂੰ ਹੂੰ ਓਕੇ।
ਠੀਕ ਹੈ, ਬੰਦਾ ਖਰਚਾ ਲੈ ਜੇ, ਜੇ ਬੈਡ ਦੇ ਵਿੱਚ ਇੱਕ ਪੈਸੇ ਦਾ ਨੁਕਸ ਹੋਵੇ।
ਹੂੰ
ਕੱਲੀ ਮਾਲਕਾਂ ਦੇ ਘਰੇ ਗਾਂ ਸੀ, ਮਾਲਕਾਂ ਨਾਲ ਗੱਲ ਕਰਾ ਦਾਂਗੇ। ਉਹ ਬੰਦੇ ਸਾਰੀ ਫੈਮਿਲੀ ਮਤਲਬ ਬਾਹਰ ਦਾ ਚੱਕਰ ਬਣ ਗਿਆ, ਬਾਹਰ ਉੱਠ ਗਈ, ਤਾਂ ਕਰਕੇ ਬੈੱਡ ਵੇਚੀ ਆ।
ਹੂੰ ਓਕੇ
ਥੋੜੀ ਜਿਹੀ ਕੈਮਰੇ ਤੋਂ ਡਰਦੀ ਆ, ਬੈੱਡ ਦੇ ਵਿੱਚ ਇੱਕ ਪਰਸੈਂਟ ਨੁਕਸ ਨਹੀਂਗਾ, ਗਾਰੰਟੀ ਹੋਊਗੀ ਆਪਣੀ।
ਓਕੇ
ਬੰਦਾ ਡੰਗ ਤੋਂ ਡੰਗ ਚੋ ਸਕਦਾ, ਰਹਿ ਸਕਦਾ ਆਪਣੇ ਘਰੇ, ਡੰਗ ਤੋਂ ਡੰਗ ਚੋ ਸਕਦਾ।
ਓਕੇ ਠੀਕ ਆ,
ਹਾਂ ਵੀਰੇ, ਦੁੱਧ ਹੁਣ ਚੋਣ ਵਾਲਾ ਤੇਰਾਂ ਚੌਦਾਂ ਕਿਲੋ ਹਾਜ਼ਰ ਹੋਊਗਾ ਬਾਈ।
ਠੀਕ
ਅੱਜ ਹਫਤਾ ਮੰਨੇ ਗੱਲ ਪੰਜ ਛੇ ਦਿਨ ਹੋਏ ਬੈੱਡ ਨੂੰ ਸੂਈ।
ਠੀਕ ਆ।
ਹਾਂ ਬਾਈ, ਠੰਡ।
ਸੂਈ ਸਵਾਈ ਬੱਚਾ ਮਗਰ ਬੱਚੀ, ਬੱਚੀ ਵੀ ਕੁਆਲਿਟੀ ਦੀ ਆ, ਵੈੜ ਵੀ ਚੰਗੀ ਆ, ਥਣ ਲੇਵਾ ਵੀ ਕਮਾਲ ਆ।
ਹਾਂ, ਮਗਰ ਬੱਚੇ। ਹਾਂ, ਇੱਕ ਮੈਂ ਕਿਹਾ ਚੋਣ ਦਾ ਯਾਰ ਗਵਾਂਢੀਆਂ ਦੇ ਘਰੇ ਖੜਕਾ ਸੁਣੂਗਾ ਬੈੱਡ ਦਾ, ਵਜੂਦ ਬਹੁਤ ਆ, ਵਜਨ ਬਹੁਤ ਆ।
ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ। ਠੀਕ ਆ।
ਜੇਰ ਜੂਰ ਦੀ ਵੀਡੀਓ ਆਪਣੀ ਬਾਈ ਬਣੀ ਵੀ ਆ ਵਧੀਆ, ਓਕੇ ਹਨਾ।
ਹੂੰ ਠੀਕ ਆ।
ਬੰਦਾ ਵੀ ਜਿਵੇਂ ਮਾਰ ਚੋ ਸਕਦਾ ਬਾਈ, ਅਗਲੇ ਨੇ ਪੈਸੇ ਦੇਣੇ ਆ।
ਹੂੰ ਤੋਰਾ ਤਾਰਾ ਚੰਗਾ, ਚੰਗੀ ਆ ਬੈੜ।
ਹਾਂ, ਇੱਕ ਨੰਬਰ ਆ ਬਾਈ, ਕੋਈ ਨਹੀਂ ਇਹਦੇ ਜਾਂਦੀ ਆ ਵਰਕਾਂ ਬਾਰੇ ਥੋੜਾ ਬੱਚੇ ਦਾ ਵੱਧ ਕਰਦੀ ਹੈਗੀ।
ਠੀਕ ਆ ਠੀਕ ਆ ਠੀਕ ਆ। ਥੋੜਾ ਬੱਚੇ ਦਾ ਕਰਦੀ ਆ ਕਰਮ ਵਾਲੀ, ਤੇ ਬੱਚਾ ਵੀ ਵੱਛੀ ਆ, ਵੱਛੀ ਵੀ ਨਾਲ ਹੀ ਡੇਢ ਦੋ ਸਾਲਾਂ ਨੂੰ ਤਿਆਰ ਹੋ ਜਾਣੀ ਹੈ।
ਹਾਂ, ਬੱਚੀ ਦਾ ਯਾਰ ਇੰਨੀ ਸੋਹਣੀ ਆ ਨਾ, ਯਕੀਨ ਮੰਨੇ ਕੋਈ ਬੰਦਾ ਯਾਰ ਗੱਲ ਹੀ ਗਾ ਲੈਂਦਾ। ਬੱਚੀ ਆਪਾਂ ਪੰਜ ਛੇ ਹਜ਼ਾਰ ਦੀ ਆਪਾਂ ਬੱਚੀ ਵੀ ਕੱਟ ਲਾਂਗੇ ਯਾਰ।
ਠੀਕ ਆ, ਠੀਕ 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 ਆ।
ਹਾਂ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂਗਾ। ਹਾਂ, ਠੰਡੀ ਸੀਲ ਸਲੱਗ ਪੂਰੀ ਆ, ਹੁਣ ਚੋਈ ਵੀ ਆ ਤਾਂ ਕਰਕੇ ਆ, ਹੋਰ ਕੋਈ ਪ੍ਰੋਬਲਮ ਨਹੀਂ ਗੀ।
ਹੂੰ ਠੀਕ ਹੂੰ ਠੀਕ ਆ ਬਾਈ, ਚੰਗੀ ਆ।
ਹਾਂ, ਥੋੜੀ ਕੈਮਰੇ ਤੋਂ ਜਗਦੀ ਆ ਬਾਈ।
ਓਕੇ ਬਾਈ, ਥੋੜਾ ਕੈਮਰੇ ਤੋਂ ਜਾਗਦੀ ਆ, ਚੰਗੀ ਆ ਬੈੜ, ਸੁਨੱਖੀ ਆ, ਕੱਦ ਵੱਡ ਵਾਲੀ ਆ, ਰੰਗ ਰੂਪ ਚੰਗਾ, ਥਣ ਲੇਵਾ ਕਮਾਲ।
ਹੂੰ ਹੂੰ ਹਾਂ, ਓਕੇ ਰਿਪੋਰਟ ਆ ਯਾਰ, ਬੰਦਾ ਚੋ ਕੇ ਲੈ ਜੇ ਆਪਦੀ ਯਾਰ।
ਓਕੇ ਬਾਈ, ਮੁੱਲ ਵੀਰੇ ਦਾ?
ਹਾਂ, ਮੁੱਲ ਡਾਕਟਰ ਇਹਦਾ ਮੁੱਲ ਕਰੋ ਨੂੰ ਸੱਤਰ ਕਰਾ ਲਾ, ਪਝੱਤਰ ਕਰਾ ਲਾ ਬਾਈ, ਪੈਂਹਠ ਹਜ਼ਾਰ ਚੋਂ ਬਾਈ ਛੋੜ ਹੀ ਹੋਊਗੀ।
ਹੂੰ ਠੀਕ ਆ, ਪੈਂਹਠ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ।
ਹਾਂ, ਮੁੱਲ ਜਿਹੜਾ ਮਰਜ਼ੀ ਕਰਾ ਲਾ,
ਚੰਗੀ ਆ ਬੈੜ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਦੇਖੋ ਬਾਈ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆਰਡਰ ਵਿੱਚ।
ਥਣ ਥੂਣ ਇੱਕ ਨੰਬਰ ਆ ਬਾਈ ਯਾਰ, ਮੈਂ ਕਹਣਾ ਮੈਂ ਕਹਣਾ ਇੱਕ ਨੰਬਰ ਹੋਊਗਾ। ਹਾਂ,
ਹੂੰ ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ?
ਇਹ ਡਾਕਟਰ ਬਾਈ ਦੂਜੇ ਸੂਏ ਸੂਈ ਆ, ਰਾਤ ਦੋ ਵਜੇ ਬਾਈ ਸੂਈ ਹੈਗੀ, ਠੀਕ ਹੈ ਨਾ, ਤੇ ਤੜਕੇ ਅੱਠ ਸਾਢੇ ਅੱਠ ਵਜੇ ਬਾਈ ਇਹਦੀ ਜੇਰ ਪੈ ਗਈ ਆ।
ਹੂੰ ਠੀਕ ਆ। ਹੂੰ ਠੀਕ ਆ।
ਜਦੋਂ ਬੈੜ ਸੂਈ ਆ ਬਾਈ, ਅਡਰ ਭਾਗਾਂ ਵਾਲੀ ਨੂੰ ਇੰਨਾ ਸੋਹਣਾ ਲਾਇਆ ਨਾ ਪ੍ਰਮਾਤਮਾ ਨੇ, ਠੀਕ ਹੈ ਨਾ ਗੱਲ।
ਹੂੰ ਠੀਕ ਆ।
ਜਦੋਂ ਬੈੜ ਸੂਈ ਆ, ਸੂਣ ਦੇ ਨਾਲ ਹੀ ਬੱਚਾ ਲਾ ਕੇ ਬਾਈ ਮੈਂ ਦੋ ਤਿੰਨ ਕਿਲੋ ਮੰਨ ਕੇ ਚੱਲ ਦੁੱਧ ਉਦੋਂ ਹੀ ਕੱਢਿਆ, ਕਿਉਂਕਿ ਗਾਂ ਤੋਂ ਬੈਠਿਆ ਨਹੀਂ ਜਾਂਦਾ ਸੀ।
ਹੂੰ ਠੀਕ ਆ। ਹੂੰ
ਤੜਕੇ ਮੰਨ ਕੇ ਜਦੋਂ ਗਾਂ ਦੀ ਜੇਰ ਪਈ ਆ, ਉਦੋਂ ਬਾਅਦ ਵੀ ਬੋਲਾ ਚੋਇਆ ਬਾਈ, ਉਹ ਬਾਲਟੀ 'ਚ ਪਾਇਆ ਪਿਆ।
ਓਕੇ, ਬੱਚਾ ਹੀ ਬੱਚੀ ਆ, ਬੱਚੀ ਬਹੁਤ ਚੰਗੀ ਆ।
ਠੀਕ ਹਾਂ, ਮਗਰ ਵੀਰੇ ਵੱਛੀ ਆ, ਬਹੁਤ ਕ੍ਰੋਸ ਬਰੀਡ ਆ, ਉਹ ਜੀ ਮਾਂ ਵੀ ਉਹੋ ਜੀ ਬਾਈ ਧੀ ਆ।
ਹੂੰ
ਦੇਖ ਬਾਈ ਇੱਕ ਨੰਬਰ ਆਗਾ, ਨਾੜਗਾ ਨੂੜਗਾ ਤਾਂ ਤੁਹਾਨੂੰ ਪਤਾ ਚਾਬੀ ਜਾਂਦਾ ਹੁਣ, ਇਹਨਾਂ ਦਾ ਕੋਈ ਚੱਕਰ ਨਹੀਂਗਾ।
ਹੂੰ ਕੋਈ ਚੱਕਰ।
ਬਾਕੀ ਜਿਹਨੂੰ ਬਾਈ ਫਰਕ ਆ, ਜੇਰ ਦੀ ਗਾਰੰਟੀ ਹੋਊ, ਵੀਡੀਓ ਵੀ ਬਣੀ ਤੇ ਜੇਰ ਵੀ ਕੋਲੇ ਪਈ ਆ।
ਬੱਚਾ ਆਹ ਜੇਰ ਪੈ ਗਈ ਹੈ ਨਾ, ਜੇਰ ਬਾਈ ਬੱਠਲ ਚ ਰੱਖੀ ਬੈਠਾ। ਠੀਕ ਆ ਬਾਈ।
ਚੋਣ ਚਾਣ ਰੰਗ ਬੰਨ A to Z ਆ, ਗਿੱਠ ਗਿੱਠ ਬਾਈ ਵੇਖ, ਗੈਪ ਵੇਖ ਕਿੰਨਾ ਮਗਰ ਆ, ਕਿੰਨਾ ਮੂਹਰੇ ਆ ਬੈਠ ਦਾ, ਤੇ ਥਣ ਚਵਾਈ ਅੰਤਾਂ ਦੀ ਲੱਗੀ ਵੇ, ਜਿਵੇਂ ਮਰਜ਼ੀ ਧਾਰ ਚੋਲੇ ਬੰਦਾ ਯਾਰ।
ਹੂੰ ਠੀਕ ਆ। ਹੂੰ ਹੂੰ ਸਹੀ ਆ। ਹੂੰ ਠੀਕ ਠੀਕ ਠੀਕ।
ਹਾਂ,
ਆਰਡਰ ਦੇਖੋ, ਕੱਲਾ ਕੱਲਾ ਥਣ ਲੈ, ਚਬਾਈ ਬੜੀ ਚੰਗੀ ਆ।
ਜਿਵੇਂ ਮਰਜ਼ੀ ਚੋਈ ਚੱਲ ਯਾਰ।
ਹੂੰ ਚਬਾਈ ਬੜੀ ਚੰਗੀ ਆ ਬਾਈ, ਚਬਾਈ ਬਹੁਤ ਚੰਗੀ ਆ, ਥਣ ਲੇਵਾ ਕੋਈ ਚੱਕਰ ਬਾਈ।
ਹਾਂ, ਥੋੜੀ ਜਿਹੀ ਭਲਵਾਦੀ ਕਰਕੇ ਔਲ ਕਰਦੀ ਹੈਗੀ, ਪ੍ਰੋਬਲਮ ਨਹੀਂ। ਦੂਜਾ ਸੂਆ ਹੋਊ, ਆਪਣੀ ਗਾਰੰਟੀ ਹੋਊਗੀ ਬਾਈ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਫੇਸ ਕੁਆਲਿਟੀ ਇੱਕ ਨੰਬਰ ਆ ਬੈਠਦੀ ਯਾਰ।
ਫੇਸ ਕੁਆਲਿਟੀ ਦਾ ਉਹ ਕਿਆ ਬਾਤ ਆ ਬਾਈ, ਲੈ ਫੇਸ ਫੂਸ ਬੜਾ ਪਿਆਰਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ।
ਲੈ ਆ ਪੁੱਤ, ਫੇਸ ਫੂਸ ਇੱਕ ਨੰਬਰ ਆ, ਕੱਦ ਕਾਠ ਸਭ ਕੁਝ ਓਕੇ ਆ ਯਾਰ।
ਹੂੰ ਠੀਕ ਆ।
ਠੀਕ ਆ, ਹੁਣ ਸੱਤ ਅੱਠ ਕਿਲੋ ਬੋਲੀ ਦੋ ਵਾਰੀ ਚੋਤੀ ਵੀਰੇ ਬੈਠਦੀ, ਤੁਰ ਨਹੀਂ ਹੁੰਦਾ ਬੈਠ ਤੋਂ, ਇੰਨੀ ਜ਼ਿਆਦਾ ਬਣੀ ਵੀ ਆ।
ਹੂੰ ਠੀਕ ਆ ਬਾਈ। ਹੂੰ
ਹੁਣ ਵੀ ਵੀਡੀਓ ਬਣਾਉਣ ਕਰਕੇ ਨਹੀਂ, ਮੈਂ ਹੌਲੀ ਹੌਲੀ ਫੇਰ ਕਰ ਦੇਣੀ ਸੀਗੀ ਯਾਰ।
ਓਕੇ, ਠੀਕ ਠੀਕ।
ਹਾਂ, ਠੰਡੀ ਸੀਲ ਸਲੱਗ ਬਹੁਤ ਆ, ਜਿਵੇਂ ਬੰਦਾ ਮਰਜ਼ੀ ਯਾਰ ਹੱਥ ਫੇਰੀ ਕਰੀ ਜਾਵੇ, ਕੋਈ ਪ੍ਰਮਾਤਮਾ ਦੀ ਕਿਰਪਾ ਏਡੀ ਆ, ਜਿਵੇਂ ਹੈ ਹੀ ਨਹੀਂ ਯਾਰ ਇੰਨੇ ਵਾਲੀ ਦਾ ਬੈੜ ਯਾਰ, ਕੋਈ ਚੱਕਰ ਹੀ ਨਹੀਂ ਆ।
ਹੂੰ ਹੂੰ ਸਹੀ ਗੱਲ ਆ ਬਾਈ।
ਬੱਚੀ ਬਹੁਤ ਚੰਗੀ ਆ, ਦੁੱਧ ਪਲੂਣ ਦਾ ਤੇਈ ਕਿਲੋ ਦਿੱਤਾ ਵਿਆ, ਆਪਾਂ ਮਾਲਕਾਂ ਨਾਲ ਗੱਲ ਕਰਾਉਣਾ ਜਿਨ੍ਹਾਂ ਤੋਂ ਬੱਚੀ ਆਪਾਂ ਲਈ ਆ, ਤੇਈ ਕਿਲੋ ਦਿੱਤਾ, ਚੰਗੀ ਸੇਵਾ ਵਾਲਾ ਹੋਇਆ ਪੱਚੀ ਛੱਬੀ ਕਿਲੋ।
ਹੂੰ ਠੀਕ ਆ ਬਾਈ। ਹੂੰ
ਚੱਲ ਮੂਹਰੇ ਗਰਮੀ ਆ ਯਾਰ, ਤੇਈ ਕਿਲੋ ਦਾ ਟੁੱਟ ਦੂਗੀ ਨਹੀਂ ਯਾਰ।
ਹੂੰ ਠੀਕ ਠੀਕ ਠੀਕ।
ਹਾਂ, ਠੰਡੀ ਸੀਲ ਸਲੱਗ, ਜਿਵੇਂ ਮਰਜ਼ੀ ਡਾਕਟਰ ਹੱਥ ਫੇਰੀ ਕਰੀ ਚੱਲ ਯਾਰ, ਕੋਈ ਚੱਕਰ ਹੀ ਨਹੀਂ।
ਹੂੰ ਹੂੰ ਸਹੀ ਗੱਲ।
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ ਵਿਚਾਰੀ ਨੇ।
ਹੂੰ ਥਣ ਥੁਣ ਬਹੁਤ ਚੰਗਾ, ਲੈ ਚਬਾਈ ਬੜੀ ਬੰਬ ਲੱਗੀ ਹੈ।
ਲੈ ਚਵਾਈ ਇਹ ਜੀ ਹਰੇਕ ਨੂੰ ਚਵਾਈ ਨਹੀਂ ਲੱਗਦੀ।
ਹੂੰ ਸਹੀ ਗੱਲ ਆ ਬਾਈ। ਤੇ ਮੁੱਲ ਕੀ ਇਹਦਾ ਭਰਾ?
ਹਾਂ, ਮੁੱਲ ਡਾਕਟਰ ਲੋਕਾਂ ਨੇ ਤਾਂ ਮੁੱਲ ਨਹੀਂ ਕਰਨੇ, ਲੱਖ ਕਰਾ ਲਾ, ਪਚਾਨਵੇਂ ਕਰਾ ਲਾ, ਪਚਾਸੀ ਕਰਾ ਲਾ।
ਓਕੇ,
ਫੋਨ ਮੈਨੂੰ ਉਹ ਲਾਇਓ ਜਿਹੜਾ ਬੰਦਾ ਲਊਗਾ ਬਾਈ, ਠੀਕ ਹੈ ਨਾ ਗੱਲ?
ਠੀਕ ਹੈ ਵੀਰੇ,
ਵਾਧੂ ਯਾਰ ਸਵਾਦ ਲੈਣ ਦਾ ਫਾਇਦਾ ਕੋਈ ਨਹੀਂ, ਨਾ ਸਾਡੇ ਕੋਲ ਟਾਈਮ ਹੁੰਦਾ, ਨਾਲੇ ਅਗਲੇ ਦਾ ਟਾਈਮ ਵੇਸਟ ਹੁੰਦਾ। ਪਝੱਤਰ ਹਜ਼ਾਰ ਚ ਵੀਰੇ ਛੋੜ ਹੀ ਹੋਣੀ ਹੈਗੀ, ਠੀਕ ਆ।
ਠੀਕ ਆ।
ਹੁਣ ਇਹ ਜਿਹੀਆਂ ਬੈਠਾ ਪਝੱਤਰ ਪਝੱਤਰ ਹਜ਼ਾਰ ਨੂੰ ਬਹੁਤ ਔਖੀਆਂ ਮਿਲਦੀਆਂ ਬਾਈ, ਠੀਕ ਹੈ?
ਪਝੱਤਰ। ਹੂੰ, ਸਹੀ ਗੱਲ ਆ।
ਪਤਾ ਉਦੋਂ ਲੱਗਦਾ ਜਦੋਂ ਬੰਦਾ ਧੁੱਪੇ ਮੱਚਦਾ, ਠੀਕ ਹੈ ਨਾ ਗੱਲ?
ਹੂੰ, ਮੁੱਲ ਜਮਾ ਜਾਇਜ਼ ਆ, ਪਝੱਤਰ ਹਜ਼ਾਰ ਰੁਪਇਆ ਮੁੱਲ ਆ, ਜਮਾ ਜਾਇਜ਼ ਖਿੱਚ ਕੇ ਰੱਖਿਆ।
ਮਗਰ ਵੱਛੀ ਆ, ਸੂਈ ਸਵਾਈ ਆ, ਜਮਾ ਜਾਇਜ਼ ਮੁੱਲ ਆ ਵੀਰੇ।
ਬੱਚਾ ਹੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਬਈ, ਤੇ ਬੈੜ ਦਾ ਵੀ ਕੋਈ ਅੰਤ ਹੀ ਨਹੀਂ।
ਹਾਂ, ਮੈਂ ਕਹਿੰਦਾ ਇੱਕ ਨੰਬਰ ਆ ਯਾਰ, ਬੰਦਾ ਨਿਆਣਾ ਨੂੰ ਲਾਉਣ ਲਾ ਲੇ ਹੈ ਤਾਂ ਬੈਠ ਬਹੁਤ ਕਸਮ। ਮੈਂ ਕਹਿੰਦਾ ਯਾਰ ਗੁਲਾਬੀ ਟਮਾਟਰ ਵਰਗਾ ਬੈਠ ਦਾ ਲੇਵਾ ਕਰਿਆ ਵਾ, ਵੇਖ ਲੈ, ਕੋਈ ਚੱਕਰ ਨਹੀਂ ਯਾਰ, ਜਿਵੇਂ ਮਰਜੀ ਲੋਲੀ ਪੋਲੀ ਇਹ ਜਿਹੀਆਂ ਯਾਰ ਬਹਿਣਾ ਘਰ ਘਰ ਥੋੜੀ ਜੰਮਦੀਆਂ, ਜਿਵੇਂ ਮਰਜੀ ਯਾਰ ਕਰੀ ਚੱਲ ਭੱਗ,
ਹੂੰ, ਸਹੀ ਗੱਲ ਆ, ਮੁੱਲ ਵੀ ਜਾਇਜ਼, ਪਝੱਤਰ ਹਜ਼ਾਰ ਰੁਪਇਆ ਮੁੱਲ, ਮਾਨਤਾਨ ਜ਼ਰੂਰ ਹੋ ਜਾਊਗਾ। ਚਵਾਈ ਵੀ ਬਹੁਤ ਚੰਗੀ ਆ, ਜਿਵੇਂ ਮਰਜ਼ੀ
ਜਿਵੇਂ ਮਰਜੀ ਯਾਰ ਬਾਈ ਯਾਰ, ਐ ਥੋੜੀ ਯਾਰ
ਕਹਿੰਦੀ ਕੁਛ ਨਹੀਂ ਕਰਮ ਵਾਲੀ। ਹੂੰ,
ਇਹ ਜਿਹੀਆਂ ਘਰ ਘਰ ਨਹੀਂ ਬਾਈ ਜੰਮਦੀਆਂ। ਬਹੁਤ ਚੰਗੀ ਬੱਚੀ ਆ ਗਈ, ਆਪ ਵੀ ਬੱਚੀ ਆ, ਮਗਰ ਵੀ ਬੱਚੀ ਆ।
ਨਹੀਂ ਜਾ। ਹੂੰ,
ਦੰਦ ਨਹੀਂ ਵੀਰੇ ਮੈਂ ਦੇਖੇ ਆ, ਮੈਂ ਤੈਨੂੰ ਕਹਾਂ ਮੈਂ ਨਹੀਂ ਇਹਨਾਂ ਕੋਲ ਆਪਾਂ ਵਾਲਾ ਦੇਖਿਆਗਾ, ਜਿਹੜੀ ਚੀਜ਼ ਦੇਖਣ ਵਾਲੀ ਉਹ ਜ਼ਰੂਰ ਦੇਖੀ ਆ।
ਚੱਲ ਕੋਈ ਨੀ, ਓਕੇ ਭਰਾ।
ਠੰਡੀ ਸੀ ਫਲਾਗਾ, ਗਾਰੰਟੀ ਹੋ, ਪਝੱਤਰ ਹਜ਼ਾਰ ਚੋਂ ਛੋੜ ਹੋਊਗੀ।
ਅੱਗੇ ਬਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ,
ਡਾਕਟਰ ਦੂਜਾ ਸੂਆ ਹੀ ਇਹ ਆ ਬੱਚੀ।
ਕਿੰਨੇ ਦਿਨ ਲੈਂਦੀ ਆ?
ਡਾਕਟਰ ਮੰਨ ਕੇ ਚੱਲ ਹੁਣ ਤੂੰ ਇਹ ਹਿਸਾਬ ਲਾ ਲਾ ਵੀ ਇਹਦਾ ਮੁਸ਼ਕ ਕੇ ਸੂ ਪੈਂਦੀਆਂ ਹੁੰਦੀਆਂ।
ਹੂੰ ਹੂੰ,
ਬੈਠ ਮੰਨ ਕੇ ਚੱਲ ਦਿਨਾਂ ਮੁਤਾਬਕ ਤਾਂ ਬੈਠ ਪੂਰੀ ਹੋ ਚੱਲੀ ਆ, ਇੱਕ ਦੋ ਦਿਨ ਵੱਧ ਲੈ ਜੇ ਕੋਈ ਉਹ ਨਹੀਂ।
ਠੀਕ ਆ। ਹੂੰ ਹੂੰ,
ਬਾਲ ਢਿੱਲਾ ਬਹੁਤਾ, ਹਜੇ ਭਲ ਭੁਲ ਪਾਉਣ ਲੱਗੀ ਆ ਬੱਚੀ।
ਹਾਂ, ਸਹੀ ਗੱਲ।
ਲੇਵਾ ਚੜਾਈ ਵੇਖ ਲਵੇ ਇਹਦੀ।
ਚੜਾਈ ਦੇਖ ਲੈ ਵੀਰੇ, ਗਿੱਠ ਚੌੜਾ ਚੌੜਾ ਬਹੁਤ ਲੇਵਾ।
ਹਾਂ, ਸੂਪੇ ਨਹੀਂ ਪਤਾ ਵੀਡੀਓ ਬਣਾਉਣ ਸਾਰ ਸੂਪੇ, ਠੀਕ ਹੈ ਨਾ ਗੱਲ?
ਹੂੰ, ਠੀਕ ਆ।
ਸੂਪੇ ਨਾ ਦੋ ਦਿਨ ਨਾ ਸੂਪੇ ਬੱਚੀ।
ਦੋ ਦਿਨ ਨਾਲ ਸੂਵੇ।
ਹਾਂ, ਮੂੰਹ ਮਾਂ ਬਹੁਤ ਚੰਗਾ ਬੈਠਦਾ ਨਿੱਗ, ਮੈਂ ਕਹਿੰਦਾ ਇੱਕ ਨੰਬਰ ਆ ਯਾਰ, ਵੇਖ ਕਿਆ ਬਾਤ ਹੀ ਆ ਬੱਚੀ ਦਾ।
ਯਾਦ ਬਰੀਡ ਬਹੁਤ ਚੰਗੀ ਆ ਹਨਾ, ਫੇਸ ਬੜਾ ਪਿਆਰਾ ਲੱਗਾ ਕਰਮ ਵਾਲੀ ਦਾ। ਹੂੰ, ਸਹੀ ਗੱਲ ਆ ਬਈ, ਸਹੀ ਗੱਲ।
ਕੰਨ ਦੇਖ, ਚਾਰ ਚਾਰ ਉਂਗਲਾਂ ਕੰਨ ਆ ਬੱਚੀ ਦਾ ਯਾਰ। ਰੰਗ ਪ੍ਰਿੰਟ ਬਹੁਤ ਚੰਗਾ ਬੱਚੀ ਦਾ, ਦੁੱਧ ਵਰਗੀ ਪਈ ਆ, ਠੰਡੀ ਸੀਲ ਦਾ ਇਹਦਾ ਵੀ ਅੰਤ ਹੀ ਕੋਈ ਨਹੀਂ।
ਅੰਤ ਹੀ ਨਹੀਂ ਕੋਈ ਬਈ।
ਮੈਂ ਕਹਿੰਦਾ ਜਿਵੇਂ ਮਰਜ਼ੀ ਵੜਾ ਨਾੜ ਨੂੜ ਦਿਖਾ ਦੇ ਦੁੱਧ ਵਾਲੀ, ਥਣ ਥੂਣ ਕੋਈ।
ਹਾਂ, ਕੀ ਕੀ ਰਿਕਾਰਡ ਆ ਦੁੱਧ ਦਾ?
ਦੁੱਧ ਡਾਕਟਰ ਇਹਨੇ ਦੂਜੇ ਸੂਏ ਦਿੱਤਾ, ਪਲੂਨ ਨੇ ਦਿੱਤਾ ਵੀਰੇ ਯਾਰ ਬਾਈ ਤੇਈ ਕਿਲੋ।
ਹੂੰ
ਬੈੜ ਬੈੜ ਯਾਰ ਇੰਨਾ ਆਰਾਮ ਨਾਲ ਹੁਣ ਵੀ ਦੇ ਦੂਗੀ ਬੱਚੀ, ਇੰਨਾ ਨਾ ਦਿੱਤਾ ਤਾਂ ਫਿਰ ਬਾਈ ਇਹਨਾਂ ਨੂੰ ਸਾਂਭਣ ਦਾ ਵੀ ਕੋਈ ਫਾਇਦਾ ਨਹੀਂਗਾ ਯਾਰ, ਠੀਕ ਹੈ ਨਾ ਗੱਲ?
ਹੂੰ, ਸਹੀ ਗੱਲ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ, ਠੰਡੀ ਸੀਲ ਸਲੱਗ ਬਹੁਤ ਆ, ਦਰਮਿਆਨੀ ਹਾਈਟ ਆ ਗਈ, ਠੀਕ ਆ।
ਹੂੰ ਹੂੰ, ਸਹੀ ਗੱਲ।
ਆਪਾਂ ਕਹਿੰਦਾ ਯਾਰ ਧੱਕਾ ਨਹੀਂ ਕਰਨਾ, ਠੀਕ ਹੈ ਨਾ ਗੱਲ?
ਹੂੰ
ਜਿਹਨੂੰ ਬਾਈ ਕਦਰ ਦਾ ਜਿਹਨੂੰ ਪਤਾ ਲੱਗੂ ਜਿਹੜੀ ਚੀਜ਼ ਜਿੰਨੇ ਰੁਪਈਆਂ ਦੇ ਅਗਲਾ ਮੁੱਲ ਆਪੇ ਲਾਊਗਾ। ਹਜੇ ਬੱਚੀ ਨੇ ਬਾਈ ਲਾਲ ਲੇਵਾ ਕਰਕੇ ਸੋਣਾ ਲੈ, ਕੋਈ ਚੱਕਰ ਹੀ ਨਹੀਂਗਾ।
ਹੂੰ, ਸਹੀ ਗੱਲ। ਖੋਲੋ ਬਾਈ, ਤੋੜ ਕੇ ਦਿਖਾ ਦਿਓ।
ਹਾਂ,
ਯਾਦ ਬਰੀਡ ਬਹੁਤ ਚੰਗੀ ਆ, ਫੇਸ ਬਿਊਟੀ ਵੀ ਕਮਾਲ ਦੀ ਆ, ਦੇਖੋ ਫਰੰਟ ਫਰੰਟ ਬਹੁਤ ਚੰਗਾ।
ਮੈਂ ਕਹਿੰਦਾ ਇੱਕ ਨੰਬਰ ਆ ਯਾਰ, ਫੇਸ ਫੂਸ ਦਾ ਕਿਆ ਬਾਤ ਹੀ ਬੱਚੀ ਦਾ, ਠੰਡੀ ਸੀਲ ਸਲੱਗ ਬਹੁਤ ਆ ਯਾਰ। ਡਾਕਟਰ ਯਾਦ ਕਰੂਗਾ ਜਿਹੜਾ ਬੰਦਾ ਲੈ ਗਿਆ ਗਾਂਹ ਨੂੰ ਵੀ ਗਾਹਕ ਬਣੂਗਾ।
ਸਹੀ ਗੱਲ। ਹੂੰ, ਸਹੀ ਗੱਲ ਆ ਬਈ। ਤੇ ਮੁੱਲ ਭਰਾ ਇਹਦਾ ਫਿਰ?
ਮੁੱਲ ਡਾਕਟਰ ਕਰਨ ਨੂੰ ਇਹਦਾ ਵੀ ਜਿੰਨਾ ਮਰਜ਼ੀ ਕਰਾ ਲਾ, ਅੱਜ ਮੁੱਲ ਸਮਝ ਲਾ ਵੀ ਇੱਕ ਲੈਵਲ ਦੇ ਜੀ ਹੋਣੇ ਹੈਗੇ। ਉਦੋਂ ਵੀ ਆਪਾਂ ਇੱਕ ਲੈਵਲ ਦੇ ਮੁੱਲ ਕਰੇ ਸੀ, ਛੋੜ ਛਾੜ ਹੀ ਹੋਈ ਆ ਬੱਚੀ ਦੀ ਇਹ, ਠੀਕ ਹੈ ਨਾ ਗੱਲ?
ਠੀਕ ਆ, ਠੀਕ ਆ। ਹੂੰ
ਮੁੱਲ ਕਰਾਉਣ ਨੂੰ ਡਾਕਟਰ ਇਹਦਾ ਅੱਸੀ ਕਰਾ ਲਾ, ਪਚਾਸੀ ਕਰਾ ਲਾ ਬਾਈ, ਪਝੱਤਰ ਹਜ਼ਾਰ ਚੋਂ ਛੋੜ ਇਹਦੀ ਹੁੰਨੀ ਆ।
ਹੂੰ, ਠੀਕ।
ਜੇ ਬੰਦਾ ਕੋਈ ਜੋੜਾ ਲੈਂਦਾਗਾ, ਇਹ ਤੇ ਦੋਨੇ ਇਕੱਠੀਆਂ ਲੈਂਦਾ, ਇੱਕ ਪੰਤਾਲੀ ਦਾ ਜੋੜਾ ਦੇਵਾਂਗੇ।
ਹੂੰ ਇੱਕ ਪੰਜ।
ਹਾਂ, ਬਸ ਇਹਦੇ ਵਿੱਚੋਂ ਛੋੜ ਹੀ ਹੋਣੀ ਹੈਗੀ, ਬਾਹਲੇ ਲੰਮੀ ਚੌੜੀ ਵਾਲਾ ਗੇਮ ਵਾਲਾ ਕੰਮ ਹੈ ਨਹੀਂਗਾ ਬਾਈ।
ਠੀਕ ਆ ਬਾਈ।
ਠੀਕ ਹੈ ਨਾ ਗੱਲ?
ਮੁੱਲ ਭਰਾ ਦਾ
ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ ਇਹਨੂੰ ਵੀ।
ਹੂੰ
ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਬੱਚੀ ਦਾ। ਲੈ
ਜਿਵੇਂ ਮਰਜ਼ੀ ਲੈ ਬੈਠਾ ਰਹੇ, ਠੰਡੀ ਚੱਕਰ।
ਨਾੜ ਨੂੜ ਚੜਾਈ ਬਹੁਤ ਆ ਡਾਕਟਰ ਲੇਵੇ ਦੀ, ਇਹਦੇ ਪਲਾਈ ਪਲੂਈ ਦੇਖ ਬੱਚੀ ਦੀ।
ਢਿੱਲਾਂ ਢੁੱਲਾਂ ਬਹੁਤ ਪਈਆਂ ਬਾਈ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ।
ਕਿਉਂਕਿ ਬੈੜ ਕਈ ਵਾਰ ਹੁੰਦਾ ਵੀ ਮੁਸ਼ਕ ਕੇ ਸੂਪੇ ਕਹੂੰ, ਗਾਈਆਂ ਦਾ ਦਿਲ ਇਹੋ ਜਿਹਾ ਹੀ ਹੁੰਦਾ, ਇਹ ਨਾਲ ਦੀ ਨਾਲ ਹੀ ਸੂ ਪੈਂਦੀਆਂ ਹੁੰਦੀਆਂ। ਠੀਕ ਹੈ ਨਾ ਗੱਲ? ਪਰ ਬਣਦੀ ਬਣ ਮੈਨੇ ਸੂਨੀ ਸੂਨੀ ਨੇ ਬਥੇਰਾ ਕੁਛ ਕਰ ਜਾਣਾ।
ਓਕੇ ਭਰਾ।
ਹਾਂ।
ਮੁੱਲ ਭਰਾ ਦਾ ਜਾਇਜ਼ ਆ ਪਚੱਤਰ ਹਜ਼ਾਰ ਰੁਪਿਆ, ਮਾਨਤਾਨ ਜਿਹੜਾ ਜ਼ਰੂਰ ਹੋ ਜਾਊਗਾ। ਰੰਗ ਪ੍ਰਿੰਟ ਥਣ ਲੇਵਾ ਕੱਲਾ ਕੱਲਾ
ਇੱਕ ਨੰਬਰ ਆ ਯਾਰ। ਮੈਂ ਕਹਿੰਦਾ ਬੰਦਾ ਥਣਾ ਥੁਣਾ ਦੀ ਓਕੇ ਹੋਊ, ਕਿਸੇ ਵੀ ਪਸ਼ੂ ਦੇ ਵਿੱਚ ਥਣ ਦੇ ਵਿੱਚ ਕੋਈ ਪ੍ਰੋਬਲਮ ਹੋਵੇ ਯਾਰ, ਆਪਾਂ ਜੇ ਬੰਦਾ ਹਜ਼ਾਰ ਦਾ ਤੇਲ ਫੂਕਿਆ, ਦੋ ਹਜ਼ਾਰ ਮੈਥੋਂ ਫੜ ਕੇ ਲੈ ਜੀ।
ਹੂੰ ਬਹੁਤ
ਚੈਨਲ ਤੇ ਕਹਿਣਾ ਜੇ ਕੋਈ ਥਣ ਥੁਣ ਦੇ ਵਿੱਚ ਕੋਈ ਚੱਕਰ ਹੋਵੇ ਬੱਚੀ ਦੇ।
ਓਕੇ ਭਰਾ।
ਹਜੇ ਭਲਾ ਭਲਾ ਪਾਉਣ ਲੱਗੀ ਆ, ਇੰਨੀਆਂ ਚੌੜੀਆਂ ਲੱਤਾਂ ਕਰਾਉਂਗਾ।
ਹੂੰ
ਹਾਂ, ਬੱਚੀ ਦੀਆਂ ਜਿੰਨੀਆਂ ਕਹਿ ਦਿੰਗਾ, ਬਹੁਤ ਸੋਹਣਾ ਨਿਖਰੂਗੀ ਬੱਚੀ।
ਅੱਗੇ ਵੀਰੇ ਲਾਸਟ ਚਾਰ ਨੰਬਰ, ਕਿਹੜਾ ਸੂਆ ਸੂੰਦੀ ਹੈ ਬਾਈ?
ਡਾਕਟਰ ਇਹ ਵੀ ਮਾਲਕਾਂ ਨੇ ਦੂਜੇ ਕਾ ਅਗਲਾ ਤੀਜੇ ਮੰਨ ਲਏ, ਕਹਿਣ ਨੂੰ ਭਲਾ ਜਿਹਨੂੰ ਦੂਜੇ ਕਹਿ ਲਾ ਯਾਰ, ਹਨਾ?
ਹੂੰ ਹੂੰ ਠੀਕ ਹੈ।
ਠੀਕ ਹੈ। ਇਹ ਬੈੜੀ ਬਸ ਸਮਝ ਲੈ ਮੁਸ਼ਕ ਕੇ ਜੀ ਸੂਪੀ, ਉਹ ਪਲਾਈ ਪਲੂਈ ਇਹਦੀ ਵੀ ਚੰਗੀ ਆ।
ਹੂੰ
ਹੁਣ ਸਮਝ ਲੈ ਤਿਆਰੀਆਂ ਚ ਹੀ ਆ ਬਾਈ ਇਹ।
ਤਿਆਰੀਆਂ ਜੀ, ਹੋਰ ਘੰਟੇ ਦੋ ਘੰਟਿਆਂ ਨੂੰ ਸੂਦਾ।
ਸੂਪੀ ਬੱਚੀ ਦੇ ਦੇ, ਬੱਚਾ ਦੇ ਦੇ, ਉਹ ਅਗਲੇ ਨੂੰ ਸਭ ਕੁਝ ਦੱਸਿਆ ਜਾਊਗਾ।
ਹੂੰ
ਵੀਡੀਓ ਵੀਡੀਓ ਆਪਾਂ ਜੇਰ ਦੀ ਬਣਾ ਲਾਂਗੇ, ਕਿਉਂਕਿ ਜਦੋਂ ਵੀ ਜਦੋਂ ਦੇ ਮਾਲ ਲੈਂਦੇ ਆ ਬਾਈ, ਵੀਡੀਓ ਵੀਡੀਓ ਜੇਰ ਜੂਰ ਦੀ ਪ੍ਰੋਪਰ ਰਿਕਾਰਡ ਰੱਖੀਦਾ, ਕਿਉਂਕਿ ਹਜੇ ਬੈਠਨੇ ਬਾਈ।
ਹੂੰ ਲੈ ਢਿੱਲਾਂ ਦੇਖੋ, ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ ਮੁੱਠੀ ਭਰ ਦਾ ਹਨਾ।
ਹੁਣ ਖੋਲ ਜਾਣਾ। ਲੈ ਢਿੱਲਾਂ ਦੇਖ ਲੈ, ਲੈ ਥਣ ਦੇਖ ਲੈ। ਹਾਂ, ਇਹਨੇ ਬਾਈ ਇੰਨਾ ਤਾਂ ਸੂਪੀ ਜਦੋਂ ਬੱਚਾ ਬੁੱਚਾ ਚੱਟਦੀ ਚੁੱਟਦੀ ਨਹੀਂ ਬਣ ਜਾਣਾ। ਠੰਡੀਆਂ ਠੰਡੀਆਂ ਇਹ ਵੀ ਬਹੁਤ ਲੈ ਯਾਰ, ਕੋਈ ਚੱਕਰ ਹੀ ਨਹੀਂ ਹੈ।
ਸਹੀ ਗੱਲ। ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਥਣ ਦੇਖੋ, ਲੈ
ਲੈ ਪਹਿਲਾਂ ਹੀ ਮਾਰ ਲੈ ਗੱਭਣ ਦੀ ਧਾਰ ਯਾਰ ਵੀ, ਲੈ ਕੋਈ ਚੱਕਰ ਹੀ ਨਹੀਂ ਯਾਰ, ਕਿਉਂਕਿ ਯਾਰ
ਥਣ ਦੀਆਂ ਧਾਰਾਂ ਮਾਰਤੀਆਂ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ। ਠੀਕ ਆ। ਹੂੰ ਖੋਲ ਦੇ ਮਾੜੀ ਜਿਹੀ ਬਾਈ, ਤੋੜ ਕੇ ਦਿਖਾ ਦਈਏ।
ਹਾਂ ਠੰਡੀ ਠੰਡੀ ਇਹ ਵੀ ਬਹੁਤ ਆ ਭਾਗਾਂ ਵਾਲੀ।
ਹੂੰ
ਦੁੱਧ ਬਾਈ ਇਹਨੇ ਵੀ ਬਾਈ ਤੇਈ ਕਿਲੋ ਹੀ ਪਾਇਆ ਵਿਆ।
ਠੀਕ ਠੀਕ
ਠੀਕ ਹੈ, ਸਾਰੀਆਂ ਯਾਰ ਵੀਹ ਪਲੱਸ ਵਾਲੀਆਂ ਵੱਛੀਆਂ ਸਾਰੀਆਂ।
ਓਕੇ।
ਠੰਡੀ ਸੀਲ ਇਹ ਵੀ ਬਹੁਤ ਆ, ਥਣ ਥੁਣ ਚੰਗਾ ਆ।
ਹੂੰ
ਹੁਣ ਘੰਟੇ ਤੇ ਘੰਟੇ ਨੂੰ ਸੂਪੂਗੀ, ਸਾਰਾ ਕੁਝ ਬਾਈ ਮੂਹਰੇ ਲਿਆ ਕੇ ਦੱਸ ਦਾਂਗੇ, ਕਿਉਂਕਿ ਹੁਣ ਬਾਈ ਤੈਨੂੰ ਵੀ ਟਾਈਮ ਸੀਗਾ, ਨਹੀਂ ਸਵਾ ਵੀ ਲੈਂਦੇ ਆਪਾਂ ਬੈਠ ਨੂੰ।
ਸਹੀ ਗੱਲ। ਹਾਂ ਵੀਰੇ, ਤੇ ਮੁੱਲ ਭਰਾ ਦਾ?
ਹਾਂ ਡਾਕਟਰ ਮੁੱਲ ਜਿਹੜਾ ਮਰਜ਼ੀ ਕਰਾ ਲਾ ਯਾਰ ਇਹਦਾ ਵੀ, ਬਹੱਤਰ ਹਜ਼ਾਰ ਚ ਛੋੜ ਇਹਦੀ ਕਰੂੰਗਾ ਬਾਈ।
ਹੂੰ ਠੀਕ ਆ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਬਹੱਤਰ ਹਜ਼ਾਰ ਚ ਛੋੜ ਹੋ ਜੂ।
ਹਾਂ, ਜਾਨ ਜੂਨ ਬਹੁਤ ਆ ਬੈਠ ਚ, ਜਿਵੇਂ ਬੈਠ ਹੁਣ ਮੰਨ ਕੇ ਜਾਪੇ 'ਚ ਜਾ ਰਹੀ ਹੈ ਬੈਠ ਨੇ ਪੁੜਾ ਪੜਾ ਜਮਾ ਨਹੀਂ ਪਾਇਆ ਬਾਈ।
ਹੂੰ ਹੂੰ ਫੇਸ ਬੜਾ ਚੰਗਾ, ਸਹੀ ਗੱਲ।
ਨਿੱਗਰ ਨੁੱਗਰ ਬਹੁਤ ਪਈ ਆ, ਫੇਸ ਕੁਆਲਿਟੀ ਬੱਚੀ ਦੀ ਬਹੁਤ ਚੰਗੀ ਆ, ਜਿਵੇਂ ਮਰਜ਼ੀ ਦੇਖ ਲਾ। ਕਿਆ ਬਾਤ ਆ ਯਾਰ, ਜਿਹੜਾ ਬੰਦਾ ਲੈ ਜਾਊਗਾ ਯਾਰ ਜਾਨਵਰ ਅੱਜ ਸਾਰੇ ਚੜਦੇ ਤੋਂ ਚੜਦਾ ਮਸਾਂ ਇਕੱਠੀਆਂ ਕਰੀਆਂ ਬਾਈ।
ਠੀਕ ਠੀਕ। ਹੂੰ ਸਹੀ ਗੱਲ ਆ ਬਈ, ਸਹੀ ਗੱਲ ਆ।
ਠੀਕ ਹੈ ਨਾ ਗੱਲ? ਜਾਨ ਪ੍ਰਾਣ ਬਹੁਤ ਆ, ਇਹ ਵੀ ਵੀਡੀਓ ਬਣਾਉਣ ਕਰਕੇ।
ਚੰਗੀ ਆ ਬਟ ਦੁੱਧ ਵਾਕਈ ਚੰਗਾ ਪਾ ਦੂ, ਥਣ ਲੇਵਾ ਵੀ ਕਮਾਲ ਆ ਤੇ ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਫੇਸ ਬੜਾ ਪਿਆਰਾ ਤੇ ਬਸ ਤਿਆਰੀਆਂ ਚ ਸੂਣ ਕੇ ਸੂ ਕੇ ਇਹਨੇ ਬਈ ਦੁੱਗਣਾ ਲੇਵਾ ਤਿਆਰ ਕਰਨਾ ਹਨਾ ਬਾਈ।
ਹਾਂ ਬਾਈ, ਸੂੰਦੀ ਸੂੰਦੀ ਤਾਂ ਨੇ ਹੋਰ ਹੀ ਕੁਛ ਬਣ ਜਾਣਾ, ਸਾਨੂੰ ਪਤਾ ਨਾ। ਉਹ ਵੀ ਬੈਠ ਸਾਨੂੰ ਐ ਸੀ ਵੀ ਹਜੇ ਇੱਕ ਦੋ ਦਿਨ ਕੱਢੂਗੀ, ਸੂੰਦੀ ਸੂੰਦੀ ਹੋਰ ਹੀ ਕੁਛ ਬਣ ਗਈ।
ਹੂੰ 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 ਠੀਕ ਆ।
ਤੇ ਮੈਂ ਸਗਾਂ ਦੀ ਬਾਈ ਸੂਈ ਵੀ ਬੈਠ ਤਾਂ ਗਾਹਕ ਨੂੰ ਲੈਣੀ ਉਦੋਂ ਵੀ ਔਖੀ ਹੋ ਜਾਂਦੀ ਆ, ਕਿਉਂ ਗੱਭਣ ਵਿੱਚ ਬਥੇਰਾ ਕੁਛ ਚੱਲੀ ਜਾਂਦਾ ਅੱਜ ਕੱਲ ਹਨਾ।
ਹੂੰ
ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਬਾਈ, ਪਰ ਗੱਭਣ ਗਾਂ ਤੋਂ ਕਈ ਬੰਦੇ ਡਰਦੇ ਆ।
ਹੂੰ
ਹੁਣ ਆਹ ਗਾਈਆਂ ਜਾਪੇ ਚੋਂ ਬਾਹਰ ਆ ਬਾਈ, ਜੇਰਾਂ ਜੂਰਾਂ ਨਾਲ ਕੰਪਲੀਟ ਆਪਾਂ ਤੋਂ ਰਿਕਾਰਡ ਲੈ ਲੈਣਾ।
ਹੂੰ
ਆਹ ਸੂਪੂਗੀ, ਇਹਦਾ ਸਾਰਾ ਰਿਕਾਰਡ ਅਗਲੇ ਨੂੰ ਦਿੱਤਾ ਜਾਊਗਾ ਬਾਈ।
ਠੀਕ ਆ। ਹੂੰ ਠੀਕ ਆ ਤੇ ਮਾਨਤਾਨ ਹੋ।
ਹਾਂ, ਮੁੱਲ ਇਹਦਾ ਬਹੱਤਰ ਹਜ਼ਾਰ ਰੁਪਈਆ ਬਾਈ, ਬਸ ਛੋੜ ਹੀ ਹੋਣੀ ਆ ਭਰ ਕੇ।
ਹੂੰ
ਪਚਵੰਜਾ ਸੱਠ ਪੈਂਹਠ ਵਾਲੇ ਆਪਾਂ ਨੂੰ ਫੋਨ ਹੀ ਨਾ ਲਾਉਣੇ ਯਾਰ।
ਬਹੁਤ ਠੀਕ ਆ ਬਾਈ।
ਹਾਂ
ਤੇ ਨਗ ਭਰਾ ਕੋਲੇ ਚਾਰ ਸੀ, ਚਾਰੇ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।